ਪੀ ਭਲਵਾਨ ਫਰੰਦੀਪੂਰੀਆ ਪਿਛਲੀ ਵਾਰ 8000 ਦੀ ਸਾਈ ਲੈ ਕੇ 90000 ਤੇ 5 ਵੜ ਖੇਡਿਆ ਸੀ ਤੇ ਸਾਡੇ ਪਿੰਡ ਦਾ ਗੁਰੂ ਆਖੋ ਪਿੰਡ ਦਾ ਮੇਲਾ ਖਰਾਬ ਕੀਤਾ ਸੀ ਫੇਰ ਸਾਨੂੰ ਅਪਰੀਤ ਭਲਵਾਨ ਨੇ ਆਖਿਆ ਭਾਵੇਂ ਮੈਨੂੰ ਕੋਈ ਪੈਸਾ ਨਾ ਦਿਓ ਤੇ ਮੈਂ ਆ ਕੇ ਇੱਥੇ ਖੇਡਦਾ ਵਾਂ ਉਹਦਾ ਬੜਾ ਸਤਕਾਰ ਪੁਰੀ ਕੋਹਾ ਦਾ ਦੂਜੀ ਗੱਲ ਅੱਜ ਅਹੀ ਆ ਡਾਗੋ ਸਾਡਾ ਮੁੰਡਾ ਉੱਠਿਆ ਵਾ ਏਕਮ ਪਤਾ ਪਰ ਠੀਕ ਹੈ ਜੀ ਏਕਮ ਪਤਾ ਪਰ ਨੇ ਆਖਿਆ ਸਾਡੀ ਟੀਮ ਨਹੀਂ ਆ ਉਹ ਸਾਡੇ ਜਾਵੀਰ ਬਾਜੂ ਵੱਲੋਂ ਖੇੜ ਜਾਵੀਰ ਪ੍ਰੀਤ ਵੱਲੋਂ ਖੇੜ ਪਰ ਉਹਦਾ ਫੋਨ ਸਾਨੂੰ ਪਤਾ ਲੱਗਾ ਵਾ ਗੋਪੀ ਨੇ ਉਹਨੂੰ ਨਹੀਂ ਖੇਡਣ ਦਿੱਤਾ ਪ੍ਰੀਤ ਵੱਲੋਂ ਠੀਕ ਹੈ ਜੀ ਬਾਜੂ ਵੱਲੋਂ ਉਹਨੂੰ ਨਹੀਂ ਖੇਡਣ ਦਿੱਤਾ ਗਿਆ ਅਸੀਂ ਕਿਹਾ ਕੋਲ ਲੈਣਾ ਦੇਣਾ ਨਹੀਂ ਆਇਆ ਸਪੋਰਟਸਮੈਨ ਆ ਜਿਹੜਿਆ ਇਹ ਸਪੋਰਟਸਮੈਨ ਹੀ ਰਹਿਣਾ ਇਹੋ ਜੀਆਂ ਗਲਤੀਆਂ ਨਾ ਕਰਨ ਨਾ ਕਰਨ ਇੱਥੇ ਜਿਹੜਾ ਉਹਦਾ ਇਲਾਕਾ ਹੀਗਾ ਉਹਦਾ ਦੇਲਵਤਣਾ ਹੀ ਹੋਰ ਸਾਡੇ ਪਿੰਡ ਦੇ ਪਥਾ ਪਰਦੇ ਗੁਰੂ ਕੀ ਵਡਾਲੀ ਦੇ ਖਾਪੜ ਖੇੜੀ ਦੇ ਬਾਸਰ ਕੇ ਦੇ ਸਾਡੇ ਮੁੰਡੇ ਹੋਰ ਆਪਣੇ ਹੀ ਸਾਨੂੰ ਆਪਣਾ ਫਾਇਦਾ ਹੋਣਾ ਹੈ ਸਾਡਾ ਨਾਮ ਵਧਣਾ ਹੈ ਪਰ ਗੋਪੀ ਦੇ ਇੱਕੋ ਹੀ ਤੇ ਬੰਦੇ ਦੇ ਕਾਰਨ ਅੱਜ ਇੱਕ ਮੈਚ ਗਰਾਊਂਡ 'ਤੇ ਨਹੀਂ ਖੇਡ ਰਿਹਾ ਵਾਗਲ ਸਾਧ ਵਾਗ ਪਤਾ ਹੈ